ਜਦੋਂ ਕਬੂਤਰ ਉੱਡ ਕੇ ਆ ਜਾਂਦਾ, ਉਸ ਤੋਂ ਬਾਅਦ ਕੀ ਕਰਨਾ? ਇਹ ਨਵੇਂ ਬੰਦਿਆਂ ਵਾਸਤੇ ਵੀਡੀਓ ਆ ਬਾਈ, ਜਿਹੜੇ ਬੰਦੇ ਕਹਿਣ ਦਾ ਮਤਲਬ ਹੁਣੀ ਸ਼ੌਂਕ ਕਰਨ ਲੱਗੇ ਆ। ਕਹਿਣ ਦਾ ਮਤਲਬ ਦੋ ਤਿੰਨਾਂ ਮਿੰਟਾਂ ਬਾਅਦ ਕਬੂਤਰ ਨੂੰ ਬੱਤੀ ਲਾਓ, ਠੀਕ ਆ। ਅਤੇ ਉਦੋਂ ਪੰਦਰਾਂ ਵੀਹਾਂ ਮਿੰਟਾਂ ਬਾਅਦ ਪਾਣੀ ਧਰਨਾ, ਉਦੋਂ ਪਹਿਲਾਂ ਪਾਣੀ ਨਹੀਂ ਧਰਨਾ ਕਬੂਤਰ ਨੂੰ। ਘੜੀ ਦੇ ਟਾਈਮ ਵੇਖ ਲਏ, ਠੀਕ ਆ, ਵੀਹ ਮਿੰਟਾਂ ਬਾਅਦ ਪਾਣੀ ਧਰਨਾ ਅਤੇ ਉਦੋਂ ਬਾਅਦ ਚਾਲੀ ਪੰਤਾਲੀ ਮਿੰਟਾਂ ਬਾਅਦ ਕਬੂਤਰ ਪਾਣੀ ਖਿੱਚ ਜਾਂਦਾ ਬਾਈ। ਅਤੇ ਉਦੋਂ ਬਾਅਦ ਕਹਿਣ ਦਾ ਮਤਲਬ ਖੁਰਾਕ ਧਰਨੀ ਆ। ਜਿੰਨਾ ਟਾਈਮ ਕਬੂਤਰ ਪਾਣੀ ਨਹੀਂ ਖਿੱਚਦਾ, ਉਨਾ ਟਾਈਮ ਖੁਰਾਕ ਨਹੀਂ ਪਾਉਣੀ ਕਬੂਤਰ ਨੂੰ। ਜੇ ਤੁਸੀਂ ਉਦੋਂ ਪਹਿਲਾਂ ਖੁਰਾਕ ਪਾਤੀ ਤਾਂ ਕਬੂਤਰ ਤੁਹਾਡਾ ਬਾਈ ਹਰੀਆਂ ਬਿੱਠਾਂ ਮਾਰਨ ਲੱਗ ਜਾਂਦਾ। ਉਹਦੇ ਕਾਰਨ ਉਹਦੇ ਨਾਲ ਕਬੂਤਰ ਦੇ ਨੁਕਸ ਪੈ ਜਾਂਦਾ ਬਾਈ, ਕੋਈ ਨਾ ਕੋਈ ਗਰਮੀ ਪੈ ਜਾਂਦੀ ਆ, ਕੁਛ ਵੀ ਲਾ ਲਓ ਹੈ ਨਾ, ਕਬੂਤਰ ਦੇ ਨੁਕਸ ਪੈ ਜਾਂਦਾ। ਕਹਿਣ ਦਾ ਮਤਲਬ ਜੇ ਆਪਾਂ ਕਾਹਲੀ ਕਰਦੇ ਹਾਂ ਤਾਂ ਪਹਿਲਾਂ ਖੁਰਾਕ ਧਰਦੇ ਹਾਂ ਤਾਂ।